ਹਾਂਜੀ, ਆ ਗਏ ਅੱਜ ਆਪਣੇ ਘਰ ਦੇ ਆਲੂ, ਜਿਹੜੇ ਆਪਾਂ ਲਾਏ ਸੀ ਕੱਲ੍ਹ, ਇਹ ਪੱਟ ਕੇ ਲੈ ਕੇ ਆਏ ਆ। ਤੇ ਅੱਜ ਆਪਾਂ ਆਖਿਆ ਚਲੋ ਪਰੌਂਠੇ ਬਣਾਉਂਦੇ ਆ। ਹੁਣ ਮੈਂ ਪਾਣੀ ਪਾ ਲਿਆ ਇਹਦੇ ਵਿੱਚ ਤੇ ਆਪਾਂ ਚੁੱਲ੍ਹੇ ਤੇ ਬਣਾਵਾਂਗੇ, ਧਰਾਂਗੇ ਇਹਨਾਂ ਨੂੰ ਆਲੂਆਂ ਨੂੰ। ਤੇ ਫਿਰ ਬਾਅਦ 'ਚ ਜਦੋਂ ਉਬਲ ਗਏ, ਉਦੋਂ ਬਾਅਦ ਆਪਾਂ ਬਣਾਵਾਂਗੇ ਪਰੌਂਠੇ ਜੀ। ਆਲੂ ਬਹੁਤ ਸੋਹਣੇ।
ਗੁੱਡ ਮਾਰਨਿੰਗ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਮੇਰਾ ਬ੍ਰਦਰ ਨਾਲ ਆਇਆ ਮਿਸਤਰੀਆਂ ਦੇ, ਕਿਉਂਕਿ ਉਹਨਾਂ ਦੇ ਨਾਲ ਹੀ ਕੰਮ ਕਰਦਾ ਵਾ, AC ਲਾਉਣ ਬੱਚਿਆਂ ਦੇ ਕਮਰੇ 'ਚ।
ਹੁਣ ਚਲਾਈ ਜਾਂਦੇ।
ਹੁਣ ਪਹਿਲਾਂ ਮਹਿਕ ਵਾਲੇ ਕਮਰੇ 'ਚ ਲਾਈ ਜਾਂਦੇ, ਫਿਰ ਉੱਪਰ ਲਾਉਣਗੇ ਸ਼ਾਨ ਵਾਲੇ ਕਮਰੇ 'ਚ।
ਇੱਥੇ ਆਹ ਖੁੰਝੇ ਲਾਉਣਾ ਹਨਾ, ਪਾਣੀ ਦੂਜਾ ਇਹਦੇ ਬਾਹਰ ਲੱਗ ਜਾਣਾ। ਕੱਫੇ ਦੇ ਤੇ ਸ਼ਾਨੂ ਲੈ ਕੇ ਆਇਆ ਸੀਗਾ ਮਿਸਤਰੀਆਂ ਵਾਸਤੇ ਕੱਫੇ, ਨਾਲ ਕਰਨੈਟੋ। AC ਲਾਉਂਦੇ ਅੱਜ ਮਿਸਤਰੀ। ਤੇ ਇਹ ਇੱਕ ਮੇਰੇ ਵਾਸਤੇ ਕੱਫੇ ਲੈ ਕੇ ਆਇਆ, ਜਿਹੜੀ ਮੈਨੂੰ ਪਸੰਦ ਆ, ਕਾਪੂਚੀਨੋ। ਇੱਧਰ ਲਾ ਤੂੰ।
ਠੀਕ ਹੈ।
ਹਾਂ, ਇਹਦੇ ਸਾਹਮਣੇ ਬੈੱਡ ਤੇ ਆਇਆ ਕਰੂਗੀ ਹਨਾ ਹਵਾ।
ਠੰਡ ਬਾਹਲੀ ਲੱਗਿਆ ਕਰੂਗੀ।
ਤੇ ਉਹ
ਪਾਣੀ ਨਾ ਉੱਥੇ ਨਹੀਂ ਥਾਂ ਲੱਗਦਾ, ਨਾ ਇੱਧਰ ਲੱਗਦਾ ਵਾ।
ਤੇ ਇਹਦਾ ਸ਼ੀਸ਼ਾ ਸ਼ਾਨੂ ਦਾ?
ਸ਼ੀਸ਼ਾ ਤਾਂ ਸਾਈਡ ਤੇ।
ਸ਼ੀਸ਼ਾ ਤਾਂ ਸਾਈਡ ਤੇ ਹੈ ਨਾ, ਸ਼ੀਸ਼ੇ ਦੇ ਨਾਲ। ਆ ਪਾਈਪਾਂ ਪੂਪਾਂ ਜਿਹੀਆਂ ਵਾਹਵਾ ਪੈਂਦੀਆਂ ਨਾ। ਤੇ ਆਹ ਦੂਜਾ ਇੱਥੇ ਲੱਗ ਜਾਣਾ ਹਨਾ। ਇਹ ਉੱਧਰਲੀ ਸਾਈਡ ਨੂੰ ਲੱਗਦਾ ਸੀ।
ਉੱਧਰ ਲਾਵਾਂਗੇ।
ਅੱਛਾ, ਉੱਥੇ ਲੱਗੂਗਾ।
ਜਾਂ ਤਾਂ ਇੱਥੇ।
ਠੀਕ ਆ, ਠੀਕ। ਹਾਂ, ਉਹ ਵੇਖ ਲੈ, ਐਵੇਂ ਗਏ ਸੀ, ਸਾਂਭਿਆ ਇੰਨਾ ਚਿਰ, ਉਹ 'ਚ ਗੈਸ ਭਰਨੀ ਪੈਣੀ ਸੀ। ਇਹ ਕਹਿੰਦੇ ਜੇ ਗੈਸ ਭਰਾਉਂਦੇ ਆ ਤਾਂ 300 ਦੀ ਢੋਲੀ ਆਊ, ਪੈਣੀ ਥੋੜ੍ਹੀ ਜਿਹੀ ਆ। ਤੇ ਓਨੇ ਦਾ AC ਨਵਾਂ ਆ ਜੂ।
ਹਾਂਜੀ, ਅੱਜ ਮੇਰੀ ਛੁੱਟੀ ਸੀਗੀ ਤੇ ਮੈਂ ਘਰੇ ਸੀ। ਹੁਣ ਅਸੀਂ ਚੱਲੇ ਆਂ ਹਰਸ਼ਾਨ ਵਾਸਤੇ ਮੋਟਰਸਾਈਕਲ ਦੇਖਣ।
ਕੁਛ ਨਹੀਂ ਹੁੰਦਾ, 40 50 ਦੀ ਆ।
ਤੇ ਸ਼ਾਇਦ ਲੈ ਹੀ ਆਵਾਂਗੇ ਦੇਖ ਕੇ।
ਹਾਂ।
ਮਾਲਕ ਆ, ਉਹ ਵਿਚਾਰਾ ਹਸਪਤਾਲ ਸੀਗਾ, ਉਹਨੇ ਕਹਿੰਦਾ ਮੈਂ ਫਿਰ ਜਦੋਂ ਮੈਂ ਅੱਗੇ ਕਰਾ ਲਈ ਅਪਾਇੰਟਮੈਂਟ, ਉਧਰ ਦੀ ਵਕੀਲ ਵੀ।
ਇਹ ਦੇਖਿਆ?
ਹੂੰ।
ਕਿਵੇਂ ਲਾਡਾ?
ਘੈਂਟ।
ਘੈਂਟ ਆ ਨਾ?
ਇੱਕ ਉਹ ਮਹਿੰਗਾ ਟੌਪ ਮਾਡਲ ਆ।
ਕਿਵੇਂ ਲਾਡੋ?
ਇਹ ਕਿੰਨਾ ਸੀਸੀ ਹੈ?
ਘੱਟ ਆ।
ਉਨਾ ਹੀ।
ਨਹੀਂ ਹੈ।
ਉਹਨੇ ਮੈਨੂੰ ਦਿਖਾਇਆ ਸੀ ਸਾਨੂੰ, ਇਹਦੇ ਚ ਗ੍ਰੀਨ ਕਲਰ ਸੀਗਾ। ਉਹ ਕੁੜੀਆਂ ਵਾਲਾ ਅਲੱਗ ਹੁੰਦਾ ਹੋਣਾ ਨਾ।
ਟੌਪ ਮਾਡਲ ਦਾ ਸੁਣਦੇ ਕਰੂਗਾ ਤੇ ਕਰੂਗਾ। ਪਰ ਸਹੀ ਹੈ ਤੇ
ਅੱਗੇ ਜਾ ਕੇ ਲੈ ਲਿਆ, ਠੀਕ ਆ ਪੁੱਤ।
ਕਿੰਨਾ ਕੁ ਫਰਕ ਹੈ ਪੈਸਾ?
ਹੈਂ?
ਪੈਸਾ ਕਿੰਨਾ ਕੁ?
ਚਾਰ ਦਾ। ਦੋ ਜਣੇ ਬਹਿ ਜਾਂਦੇ।
ਆਹ ਚੀਜ਼ ਦੀ ਗੱਲ ਕਰਨੀ ਹੈ।
ਤੇ ਉਹ ਹੈਲਮਟ ਆਪਾਂ ਦੋ ਲੈ ਕੇ ਜਾਣਾ।
ਹਾਂਜੀ, ਹੁਣ ਅਸੀਂ ਸ਼ਾਮ ਨੂੰ ਆ ਗਏ ਮਾਰਕੀਟ, ਮੈਂ ਤੇ ਮਹਿਕ। ਤੇ ਹੁਣ ਇੱਥੇ ਸਾਰੇ ਸੇਲਾਂ ਲੱਗ ਚੁੱਕੀਆਂ ਕਿਉਂਕਿ ਜੁਲਾਈ ਤੱਕ ਲੱਗ ਜਾਂਦੀਆਂ ਵਾ। ਤੇ ਹੁਣ ਅਸੀਂ ਆਏ ਪਰਸਾਂ ਵਾਲੀ। ਹਾਂਜੀ, ਹੁਣ ਸ਼ਾਮ ਦਾ ਟਾਈਮ ਸੀ, ਅਸੀਂ ਘੁੰਮਣ ਨਿਕਲੇ ਸੀ ਮੈਂ ਤੇ ਮਹਿਕ ਤੇ ਸ਼ਾਪਿੰਗ ਕਰਨ। ਹੁਣ ਅਸੀਂ ਸ਼ਾਪਿੰਗ ਕਰ ਲਈ ਤੇ ਉਦੋਂ ਮੇਰੇ ਤੋਂ ਵੀਡੀਓ ਨਹੀਂ ਬਣੀਗੀ ਕਿਉਂਕਿ ਅਸੀਂ ਘਰੋਂ ਹੀ ਲੇਟ ਹੋ ਗਏ ਸੀਗੇ ਸ਼ਾਪਿੰਗ ਦੀ। ਤੇ ਹੁਣ ਅਸੀਂ ਇੱਥੇ ਬਾਰ ਤੇ ਬੈਠੇ ਹਾਂ, ਕੁਛ ਖਾਣੇ ਪੀਣੇ। ਤੇਲ ਫੜ। ਏ ਰਾਜਕੁਮਾਰ, ਕੰਗਰੈਕਸ ਪੁੱਤ। ਲਾਡੋ ਦਾ ਮੋਟਰਸਾਈਕਲ ਆ ਗਿਆ ਸੀ।
ਹੂੰ।
ਲੈ ਫੜ।
ਕਿਵੇਂ ਦੀ ਰਹੀ ਡਰਾਈਵਿੰਗ? ਬਹੁਤ ਘੈਂਟ ਸੀ।
ਸਹੀ ਹੈ।
ਅੱਛਾ, ਤੂੰ ਚਲਾ ਲਿਆ।
ਤੇ ਹੋਰ
ਹੂੰ।
ਮੰਮਾ ਨੂੰ ਵੀ ਝੂਟਾ ਦੇ। ਚੱਲ ਮੈਂ
ਰੈਂਟ ਵੀ ਕਰਨਾ ਹੁੰਦਾ।
ਰੋਡ ਕੇ ਡਰਾਈਵਿੰਗ।
ਚੋਦੇ ਬੱਤੇ।
ਪੈਸੇ ਵੀ ਦੇਣੇ ਬਸ। ਸ਼ਗਨ।
ਦੀਦੀ ਨੂੰ ਪੈਸੇ ਵੀ ਦੇਣੇ।
ਸ਼ਗਨ।
ਸ਼ਗਨ ਦੇ ਪੁੱਤ, ਸਮੰਡਣਾ ਹੋਵੇ ਮੇਰੇ ਪੁੱਤ ਨੂੰ।
ਪਾਰਟੀ ਕੋ।
ਪਾਰਟੀ ਵੀ ਕਰੂਗਾ।
ਬਾਬੂ ਜੀ।
ਚੱਲ ਲੈ ਲਾ ਮੈਂ।
50 ਨਹੀਂ।
ਲੈ ਲਾ ਪੁੱਤ, ਲੈ ਲਾ, ਕੋਈ ਨਾ, ਜਿੰਨੇ ਵੀ ਇੰਨੇ ਦੇ ਤੇ। ਕੋਈ ਨਾ। ਕੰਗਰੈਟਸ।
ਐਂਟਰ ਕਰਨ ਵੀ ਆ ਵੀ ਖੋਲਣਾ ਪਊ।
ਕੰਗਰੈਟਸ। ਖੋਲਣਾ ਪਊਗਾ।
ਕਾਰਡ।
ਇੱਕ ਵਾਰ ਮਾੜੇ ਚ ਚਲਾ ਕੇ ਇੱਧਰ ਉੱਤੋਂ ਦੀ ਆ ਜੀ।
ਚਲਾ ਕੇ ਐਂ ਕਰਕੇ ਦੇਖ ਲੈਂਦੇ ਹਾਂ।
ਘੈਂਟ ਆ ਸ਼ਾਨੇ। ਚਲੋ ਚਲੋ ਚਲੋ, ਬਾਅਦ ਚ ਆਹ ਵਿਹਲਾ ਕਰ ਦਾਂਗੇ, ਇੱਥੇ ਲਾ ਦੂ ਜਾਂ ਇਹ ਤਾਂ ਪਿੱਛੇ ਵੀ ਲੱਗ ਜਾ ਕਰਨ।